ਆਹ ਦੇਖੋ ਜੀ, ਆਪਾਂ ਹੁਣ ਖੇਤ ਜਾ ਰਹੇ ਹਾਂ, ਖੇਤ ਤੁਹਾਨੂੰ ਬੱਚੇ ਦਿਖਾਵਾਂਗੇ ਆਪਾਂ। ਉਰੋਂ ਖੇਤ ਜਾ ਰਹੇ ਹਾਂ, ਜੀਰੀਆਂ ਦੇਖੋ। ਆਹ ਦੋ ਬੱਚੇ ਖੇਡਣ ਜਾ ਰਹੇ ਨੇ ਮੰਡੀ 'ਚ। ਆਹ ਮੋਟਰਸਾਈਕਲ ਜਾ ਰਿਹਾ ਹੈ। ਕਿਉਂ ਬਲਕਾਰ ਜੀ, ਕਹੇ ਹੋ? ਸਤਿ ਸ੍ਰੀ ਅਕਾਲ। ਉਧਰ ਚਾਰ ਪਾ ਰਹੇ ਨੇ ਜੀ, ਚਾਰ। ਦੇਖੋ ਕਿੰਨਾ ਕੁ ਹੈ। ਦੇਖੋ ਜੀ ਵੀਰ ਜੀ, ਤੁਹਾਨੂੰ ਹੁਣ ਕੁੱਲੀਆਂ ਦਿਖਾਵਾਂਗੇ, ਕੁੱਲੀਆਂ ਗਰੀਬਾਂ ਦੀਆਂ। ਆਹ ਮੋਟਰ ਚੱਲ ਰਹੀ ਹੈ ਸਾਡੇ ਸਰਪੰਚ ਦੀ। ਆਹ ਕੁੱਲੀਆਂ ਆ ਗਈਆਂ ਜੀ, ਕੁੱਲੀਆਂ, ਕੁੱਲੀਆਂ ਆ ਗਈਆਂ ਇਹ ਜੋਗੀਆਂ ਦੀਆਂ। ਆਹ ਗ੍ਰਿਡ ਆ ਗਿਆ, ਆਹ ਗ੍ਰਿਡ ਆ ਗਿਆ ਜੀ ਆਪਣੇ ਪਿੰਡ ਦਾ। ਹੁਣ ਆਪਾਂ ਖੇਤ ਜਾ ਕੇ ਲਾਵਾਂਗੇ ਜੀ ਵੀਡੀਓ। ਗ੍ਰਿਡ ਤੁਹਾਨੂੰ ਦਿਖਾਤਾ।